ਕੌਡੀ, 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 ਕਬੱਡੀ, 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 ਕਬੱਡੀ।
ਅੱਜ ਦੇ
ਰੋਮੀ ਦਾ 500 ਰੁਪਈਆ।
ਅਮਰੀਕ ਲੋਹਾਰੇ ਦੇ ਕਬੱਡੀ ਕੱਪ ਦੇ ਬੈਸਟ ਸੁਣਿਓ। ਸੁਰ ਸਿੰਘ ਦੇ ਅੰਬੇ ਨੇ 10 ਰੇਡਾਂ ਪਾਈਆਂ, ਇੱਕ ਜੱਫਾ ਲੱਗਿਆ, 9 ਨੰਬਰ। ਅੰਬਾ ਹਾਰਲੇ ਦਾ ਜੇਤੂ, ਇੱਕ ਵਾਰੀ ਤਾੜੀਆਂ ਮਾਰਿਓ ਜ਼ੋਰਦਾਰ। ਤੇ ਟੀਮ ਦੀ ਸਹਿਮਤੀ ਨਾਲ ਅੰਬਾ ਸੁਰ ਸਿੰਘ ਤੇ ਚਰਨੀ ਰਾਏ ਧਰਾਣਾ, ਇਹ ਸਾਂਝੇ ਤੌਰ ਤੇ ਬੈਸਟ ਬਣਿਆ ਹੈ।
ਮੰਨਾ USA।
ਅੰਬਾ ਕਹਿੰਦਾ ਵੀ ਜਿਹੜਾ ਹਾਰਲੇ ਆ, ਇਹ ਰਾਏ ਧਰਾਣੇ ਵਾਲੇ ਚਰਨੀ ਨੂੰ ਦਿੱਤਾ ਜਾਵੇਗਾ।
ਤੇ ਗਿੰਦਰ ਕੈਨੇਡਾ ਤੇ ਗੁਰਭੇਜ SR ਵੀਰ ਨੇ।
ਅਮਰੀਕਾ। ਅੱਜ ਦੇ ਕਬੱਡੀ ਕੱਪ ਦਾ ਅੱਜ ਦੇ ਅਮਰੀਕਾ।
ਕੈਨੇਡਾ। ਸੌਰੀ, ਇੱਕ ਮਿੰਟ, ਸੌਰੀ, ਮੈਂ ਇੱਕ ਮਿੰਟ ਲੈਣਾ ਸੁਖਰਾਜ ਤੇਰਾ।
ਇਧਰ 2 ਸਕਿੰਟਾਂ 'ਚ ਆਪਾਂ ਬੈਸਟ ਜਾਫੀ ਅਨਾਉਂਸ ਕਰ ਦਈਏ।
ਜੀ, ਜੀ, ਸੌਰੀ।
ਲੋਹਾਰੇ ਦੇ ਕਬੱਡੀ ਕੱਪ ਦਾ ਹਾਰਲੇ ਦਾ ਜੇਤੂ, ਅੱਠ ਟੱਚ, ਦੋ ਜੱਫੇ, ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ। ਹਾਕਮ ਵਾਲੀਆ ਜੱਗੂ ਹਾਰਲੇ ਜਿੱਤ ਗਿਆ। ਇੱਕ ਵਾਰੀ ਜੱਗੂ ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ।
ਹਾਰਲੇ, ਤਾੜੀਆਂ ਮਾਰ ਦਿਓ ਖਿੱਚ ਕੇ। ਇਹ ਤਿੰਨਾਂ ਖਿਡਾਰੀਆਂ ਦੇ ਨਾਂ ਅੱਜ ਦੇ ਟਾਈਮ ਤੇ ਮੁੰਡਿਆਂ ਦਾ ਛਿੱਕਾ, ਮੁੰਡਿਆਂ ਦਾ ਦੌਰ, ਦੁਨੀਆ ਦੇ ਵੱਡੇ ਮੱਲ।